ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿ ਰਾਤ ਸਾਹਿਬ ਸ਼ਲੋਕ ਮਹੱਲਾ ਪਹਿਲਾ ਦੁੱਖ ਦਾਰੂ ਸੁਖ ਰੋਗ ਭਇਆ ਜਜਪਤਾਮ ਨ ਹੋਈ ਤੂ ਪਰਤਾ ਕਰਨਾ ਮੈਂ ਨਹੀਂ ਜਾਂ ਹਰਿ ਨ ਹੋਈ ਬਲੇ ਹਾਰੀ ਕੁਦਰਤ ਬੱਥਿਆ ਦਰ ਅੰਤਨ ਜਾਏ ਟਕਿਆ ਰਹਾ ਆਤਮਾ ਜੋਤ ਜੋਤ ਮੈਂ ਜਾਂਦਾ ਅਕਲ ਕਲਾ ਮਰਭੂਰਿਆ ਤੂੰ ਸੱਚਾ ਸਾਹਿਬ ਸਿਪਤ ਧਾਲਿਓ ਜਿਨ ਕੀਤੀ ਸੋ ਫਾਰ ਪਿਆ ਤੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਸ ਕਰਨਾ ਸੋ ਕਰ ਰਹਾ ਸੋ ਦਰਰਾਗਾ ਸਾਹ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋ ਦਰਤੇ ਰਾ ਕੀਆ ਜੋ ਗਰ ਘਿਆ ਜਿਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਸੰਸਾਰ ਕੀਤੇ ਤੇਰੇ ਵਾਹੁਣ ਹਾਰੇ ਕਿਤੇ ਤੇਰੇ ਰਾਗ ਪਰਿਸੁ ਕਹਿਣ ਕਿਤੇ ਤੇਰੇ ਗਾਵਣ ਹਾਰੇ ਗਾਵਣ ਤਤਨੋ ਪਵਣ ਪਾਣੀ ਵੈ ਸੰਸਰ ਕਾਵੇ ਰਾਜਾ ਧਰਮ ਦਵਾਰੇ ਗਾਵਣ ਤਤਨੋ ਜੇ ਧਰਮ ਬਤਲੇ ਕ ਜਾਣਣ ਲਿਖ ਲਿਖ ਧਰਮ ਵਿਚਾਰੇ ਹੈ ਗਾਵਣ ਤਤਨੋ ਈਸ਼ਰ ਬ੍ਰਹਮਾ ਦੇਵੀ ਸੂਨ ਤੇਰੇ ਸਦਾ ਸਵਾਰੇ ਗਾਵਣ ਤਤਨੋ ਇੰਦਰੇਂਦਰ ਅਸਨ ਬੈਟੇ ਦੇਵਤਿਆਂ ਅੰਦਰ ਨਾਲੇ ਗਾਵਣ ਤਤਨੋ ਸਤ ਸਮਾਦੀ ਅੰਦਰ ਗਾਵਣ ਤਤਨੋ ਸਾਧ ਵਿਚਾਰੇ ਰਾਮਨ ਤਦਨੋ ਜਦ ਹੀ ਸਤੇ ਸੰਤੋਖੀ ਗਾਵਨ ਤਦਨੋ ਵੀਰ ਕਰਾਰੇ ਗਾਵਨ ਤਦਨੋ ਪੰਡਿਤ ਪੜਨ ਰਕਿ ਸਰ ਜੋਗਤ ਵੇਦਾਂ ਨਾਲੇ ਰਾਮਨ ਤਦਨੋ ਮੋਣਿਆ ਮਣ ਮੋਣ ਹਜਰ ਤੁਮਸ ਪਿਆਲੇ ਗਾਵਨ ਤਦਨੋ ਰਤਨ ਪਾਏ ਤੇਰੇ ਅਟੜ ਤੇਤ ਨਾਲੇ ਰਾਮਨ ਤਦਨੋ ਜੋਦ ਮਹਾਗੜ ਸੂਰਾ ਗਾਵਨ ਤਦਨੋ ਖਾਣੀ ਚਾਰੇ ਗਾਵਨ ਤਦਨੋ ਖੰਡ ਮੰਡਲ ਪ੍ਰੇਮੰਡਾ ਕਰ ਕਰ ਰੱਖੀ ਤੇਰੇ ਧਾਰੇ ਸੇ ਦਤਨੋ ਕਾਵਣ ਜੋਤਿ ਭਾਵਣ ਰਤੇ ਤੇਰੇ ਭਗਤ ਰਚਾਲੇ ਹੋਰ ਕੀਤੇ ਗਾਵਣ ਸੇ ਮੈਂ ਚਿਤਨ ਆਵਣ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਹੀ ਹੈ ਵੀ ਹੁੰਦੀ ਜਾਏ ਨਾ ਜਾਚੀ ਰਚਨਾ ਜਿੰਨ ਰਚਾਈ ਰੰਗੇ ਰੰਗੇ ਬਾਤੀ ਕਰ ਕਰ ਜਨਸੀ ਮਾਇਆ ਜਿਨ ਉਪਾਈ ਕਰ ਕਰ ਦੇਕੇ ਕੀਤਾ ਆਪਣਾ ਜੋ ਤਿਸ ਦੀ ਵੜਿਆਈ ਜੋ ਦੇ ਸੁਭਾਵੇ ਸੋਈ ਕਰਸੀ ਵੇ ਰੂਪਮ ਨਾਂ ਕਰਨਾ ਜਾਈ ਸੋ ਪਾਤ ਸਾਹੋ ਸਾਹ ਬਾਦ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੁਣ ਵਡਾਖੇ ਸਭ ਕੋ ਏਕੇ ਵਡਾ ਡੀਡਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗੈਰ ਰੰਗ ਭੀਰਾ ਗੁਣੀ ਘੀਰਾ ਕੋਈ ਨ ਜਾਣੇ ਤੇਰਾ ਕੀ ਤਾ ਕੇ ਵਣ ਚੀਰਾ ਰਹਾਓ ਸਾਭ ਸਰਤੀ ਮਿਲ ਤਰ ਤਕ ਮਾਈ ਸਾਖੀ ਮਤ ਮਿਲ ਕੀਮਤ ਪਾਏ ਹੀ ਗਿਆਨੀ ਧਿਆਨੀ ਗੁਰ ਗਰਹਾਈ ਕਹਿ ਨਾ ਜਾਈ ਤੇਰੀ ਦਿਲੋੜਿਆਈ ਸਾਭ ਸਤ ਸਭ ਤਪ ਸਭ ਚੰਗਿਆਈਆਂ ਸਦਾ ਵਰਖਾ ਕੀਆਂ ਵੜਿਆਈਆਂ ਤੁਧੋਂ ਸਦੇ ਕਿਨੇ ਨਾ ਪਾਈਐ ਕਰ ਮਿਲੇ ਨਾਹੀ ਢਾਕ ਰਹੀਆ ਆਖਣ ਵਾਲਾ ਕਿਆ ਵਿਚਾਰਾ ਸੁੱਤੀ ਭਰੇ ਤੇਰੇ ਭੰਡਾਰਾ ਜਿਸ ਤੂੰ ਦੇਹ ਤਿਸੇ ਕਿਆ ਚਾਰਾ ਨਾਨਕ ਸੱਚ ਸਵਾਰਣ ਹਰਾ ਆਸਾ ਮਹੱਲਾ ਪਹਿਲਾ ਕਾ ਜੀਵਾਂ ਵਿਸਰੇ ਮਰ ਜਾਓ ਅਕਣਿ ਔਖਾ ਸਾਚਾ ਨਾ ਹੋ ਸੱਚੇ ਨਾਮ ਕੀ ਲਾਗੇ ਭੂਖ ਤੁ ਫੇਰ ਕੈ ਚਲੀਏ ਧੂਪ ਸੋ ਕਿਉ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸੱਚੇ ਨਾਹਿ ਰਹਾਓ ਸਾਚੇ ਨਾਮ ਕੀ ਦਲਵੜੇ ਆਈ ਆਪ ਤਦ ਕੀਮਤ ਨਹੀਂ ਪਾਏ ਜੇ ਸੰਮਿਲਕੇ ਆਖਣ ਪਾਹੇ ਵਡਾਣਾ ਹੋਏ ਕਾਟ ਨਾ ਜਾਏ

ਮੇਰੇ ਮੀਤ ਵਰਦੇ ਮੋਖ ਰਾਮ ਨਾਮ ਬਰਗਾਤ ਭਗਤ ਨਾਮ ਮੇਰਾ ਪ੍ਰਾਂਤ ਖਾਈ ਹਰ ਕੀਤ ਅਮਰੀ ਰਹਿ ਰਾਜ਼ ਰਹਾਓ ਹਰ ਜਨ ਕੀ ਵਡ ਭਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਪਿਆਜ ਹਰ ਹਰ ਨਾਮ ਮਿਲ ਤ੍ਰਿਪਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਦੀ ਬਾਗੀ ਜੰਪਾਸ ਜੋ ਸਤਿਗੁਰ ਸਰਣ ਸੰਗਤ ਨਈ ਆਏ ਤਿਨ ਜਿਵੇ ਧੰਨਿਵਾਸ ਨੇ ਨਹਰ ਜਨ ਸਤਿ ਫੁਰ ਸੰਗਤ ਪਾਏ ਜਨ ਧਰਮ ਸਗਲੇ ਖਿਆਲੇ ਖਾਸ ਧਨ ਧਨਦਰ ਸੰਗਤ ਜਿਤਾ ਰਸ ਪਾਇਆ ਮਿਲ ਜਨ ਨਾਨਕ ਨਾਮ ਬਰਗਾਸ ਰਾਗ ਗੁਜਰੀ ਮਹਲਾ ਪੰਜਮਾ ਕਾਹਿ ਰੇ ਮੰਜ ਦਵੇ ਉਦਮ ਜਾਹ ਹਰ ਜੀਓ ਭਰਿਆ ਸੈਲ ਬਤਰਮੈ ਜਨ ਤੋ ਪਾਏ ਤਾਂ ਘਰ ਜੁ ਡਾਗੇ ਕਰਤ ਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਧ ਪਾਇਆ ਸੂਕੇ ਕਾ ਡਰਿਆ ਰਹਾਓ ਧਰਨ ਨੂੰ ਬਿਤਾ ਲੋਗੋ ਸੋਦ ਬਣੇਂਦਾ ਹੋਏ ਨਾ ਕਿਸ ਕੀ ਧਰਿਆ ਸਿਰ ਸਿਰ ਜਨ ਸਬਾਹ ਢਾਵਰ ਕਾਹੇ ਮਾਨ ਪੋ ਵਰਿਆ ਊੜੇ ਊੜਾ ਵੇ ਕੋ ਸਾਦਿਸ ਪਾਸੇ ਬਚਰੇ ਛਰਿਆ ਤਨ ਕੌਣ ਖਲਾਵੇ ਕੌਣ ਜਗਾਵੇ ਮਨ ਮੈਂ ਸਿਮਰਨ ਕਰਿਆ ਸਾਵਣ ਦਾਣ ਦਾ ਸਾਸ਼ਟ ਸਿਧਾਨ ਢਾਵਰ ਕਰ ਤਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾ ਵਰਿਆ ਰਾਗਾ ਸਾ ਮਹਲਾ 4 ਸੋ ਪਰਕੇ ਕੁੰਕਾਰ ਸਤਗੁਰ ਪ੍ਰਸਾਦ ਸੋ ਪਰਕਣ ਰੰਜਣ ਹਰ ਪਰਕਣ ਰੰਜਣ ਹਰ ਕਮਾ ਕਮਾ ਪਾਰਾ ਸਭ ਜਾਵੇ ਸਭ ਜਾਣ ਵਿਦੂ ਜੀ ਹਰ ਰੱਤੇ ਸਜਣ ਹਾਰਾ ਸਬਜੀਤ ਮਾਰੇ ਜੀ ਤੂੰ ਜੀ ਆਦਾ ਤਾਰਾ ਧਿਆਉ ਸੰਤੋ ਜੀ ਸਭ ਦੁਖ ਤਾਰ ਮਹਾਰਾ ਹਰਾ ਪੇਠਾ ਕਰ ਹਰਾ ਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘੜ ਘੜ ਅੰਤਰ ਸਰ ਮਨਰੰਤਰ ਜੀ ਹਰ ਇੱਕੋ ਬੁਰਖ ਸਮਾਨਾ ਏਕ ਦਾਤੇ ਏਕ ਬੇਖੜੀ ਸਭ ਤੇਰੇ ਚੋਜ ਵਡਾਣਾ ਤੂੰ ਆਪੇ ਦਾਤਾ ਬੇ ਭੁਟਾ ਜੀ ਹਉ ਤਦ ਵਿਣਾ ਵਰ ਨਾ ਜਾਣਾ ਤੂੰ ਬਾਰ ਬ੍ਰਹਮ ਬੇ ਅੰਤ ਬੇ ਅੰਤ ਜੀ ਤੇਰੇ ਗਿਆ ਗੁਣਾ ਆਖ ਬਖਾਣਾ ਜੋ ਸੇਵ ਜੋ ਸੇਵ ਤੁੰਦ ਜੀ ਜਨ ਨਾਨਕ ਤਨ ਗੁਰ ਬਾਣਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਨ ਜਗ ਮੈਂ ਸੁਖ ਵਾਸੀ ਸੇਮਗਤ ਸੇਮਗਤ ਭਾਏ ਜਿਨ ਹਰ ਧਿਆਇਆ ਜੀ ਦਿਨ ਟੂਟੇ ਜਮਕੀ ਪਾਸੀ ਜਨਰ ਭਾਉ ਜਿਨ ਹਰ ਨਰ ਭਾਉ ਧਿਆਇਆ ਜੀ ਦਿਨ ਕਾ ਭਾਉ ਸਭ ਕੋ ਆਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰਜੀ ਤੇ ਹਰ ਹਰ ਰੂਪ ਤਮਾਸੀ ਸੇ ਤਨ ਸੇ ਤਨ ਜਿਨ ਹਰ ਧਿਆਇਆ ਜੀ ਜਨ ਆਣਤ ਦਿਨ ਬਲ ਚਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬਿਆੰਤ ਬਿਆੰਤਾ ਤੇਰੇ ਭਗਤ ਤੇਰੀ ਭਗਤ ਸਲਾਹਤ ਦੁਜ ਜੀ ਹਰ ਨਿਕਣੇ ਕਾਣੇ ਕਾਣੰਤਾ ਨੇ ਰੇਨੇ ਕਤੇ ਰੇਨੇ ਕਰੇ ਹਰ ਪੂਜਾ ਜੀ ਤਪ ਤਾਪੇ ਜਮੇ ਬੇਅੰਤਾ ਤੇਰੇ ਨੇਕ ਤੇਰੇ ਨੇਕ ਬੜੇ ਬਸਿਮਰਤ ਸਾਥ ਜੀ ਹਰ ਕਿਰਿਆ ਹਟ ਕਰਮ ਬਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੁਮ ਆਦ ਬੁਰਖ ਬਰੰਬਰ ਕਰਤਾ ਜੀ ਤੁਧ ਜੀਵੜੇ ਵਰਨਾ ਕੋਈ ਹੂੰ ਜੋਗ ਜੋਗ ਏਕੋ ਸਰਾ ਸਦਾ ਤੂੰ ਏਕੋ ਜੀ ਤੂੰ ਨੇ ਚੜ ਕਰਤਾ ਸੋਹੀ ਤਦੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਹੀ ਤਦੇ ਆਪੇ ਸਿਰਸ ਆਪੇ ਜੀ ਤਦੇ ਆਪੇ ਸਦ ਸਭ ਹੋਈ ਜਨ ਨਾਲਬ ਹੁਣ ਗਾਵੇ ਕਰਤੇ ਕੀ ਜੋ ਸਭ ਸਹਿ ਦਾ ਜਾਣ ਹੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੇੜਾ ਸਾਈ ਜਦ ਭਾਵੇਂ ਸੋਈ ਤੀਸੀ ਜੋ ਤੂਦੇ ਸੋਈ ਹੋ ਪਾਏ ਰਹਾਓ ਸਾਉ ਤੇਰੀ ਤੂੰ ਸਾਹਮਣੇ ਆਇਆ ਜਿਸਨੂੰ ਕਿਰਪਾ ਕਰੇ ਤੈ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨੁ ਵਕਵਾਇ ਤੈ ਆਪ ਵਿਛੋੜਿਆ ਆਪ ਮਿਲਾਇ ਤੂੰ ਦਰੇ ਆਵ ਸਭ ਤੁਝੇ ਹੀ ਬਾਹ ਤੇਜਿੰਦੂ ਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਕੀਰ ਵਜੋ ਮਿਲ ਵਿਛੜਿਆ ਸੰਜੋਗ ਮੇਲ ਜਿਸਨੂੰ ਤੂੰ ਜਾਣੇ ਸੋਈ ਜਨ ਜਾਣੇ ਹਰਗੁਣ ਸਦ ਹੀ ਆਖ ਵਖਾਣਾ ਜਿਨ ਹਰਿ ਸੇਵਿਆ ਤਿਸੁ ਕੋ ਪਾਇਆ ਸਹਿਜੇ ਹੀ ਹਰਨਾਮ ਸੁਮਾਇਆ ਉਹ ਆਪੇ ਕਰਤਾ ਤੇਰਾ ਗਿਆਤ ਹੋਏ ਦਤਵਿੰਦੂ ਜਾ ਵਰਣਾ ਕੋਏ ਨੂ ਵਰ ਕਰ ਵੇਖੇ ਜਾਣੇ ਸੋਏ ਜਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਦਤ ਧਰ ਵਰੜੇ ਭੈਲੇ ਨਿਵਾਸਾ ਪਾਣੀ ਪਾਪ ਦਿਨ ਕੀਆ ਪੰਪਜਮ ਬਗਣਾਏ ਚਾਲੇ ਹਮ ਦੇਖਾ ਤਹਿਡੂ ਬਿਅਲੇ ਮਾਨੇ ਗਣਾ ਚੇਤਸ ਮੋੜ ਮਣਾਰ ਵਿਸਰਤ ਤੇਰੇ ਗੁਣ ਗਲੇ ਰਹਾਓ ਨਾ ਹੋ ਜਤੀ ਸਤੀ ਨਹੀਂ ਪੜਿਆ ਮੋਹ ਰਹੁਖਦਾ ਜਨ ਭਇਆ ਪ੍ਰਨੰਤ ਨਾਨਕ ਤਨ ਕੀ ਸਰਣਾ ਜਿੰਤੂ ਨਾਹੀ ਵਿਸਰਿਆ ਆਸਾ ਮਹਲਾ ਪੰਜਮ ਪਈ ਪ੍ਰਾਪਤ ਮਾਨਵ ਦੇਹੁ ਰੀਆ ਬੋਵੰਦ ਮਿਲਕੇ ਤੇਰੀ ਬਰੀਆ ਅਵਰਤਾਜ ਦਰਿਗ ਤੇਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਰਹਿ ਆਮ ਲਗ ਭਉ ਜਲ ਦਰਨ ਕੇ ਜਨਮ੍ਰਿਤਾ ਜਾਤ ਰੰਗ ਮਾਇਆ ਕੇ ਰਹਾਓ ਜਬ ਤਬ ਸੰਜਮ ਦਰ ਮਨਾ ਕਮਾਇ ਸੇਵਾ ਸਾਧਨਾ ਜਾਣਿਆ ਹਰ ਰਾਇ ਕਉ ਨਾਨਕ ਹਮ ਨੀਤਿ ਰਮਾ ਸਰਨ ਪਰੇ ਕੀ ਰਾਮਾ ਏਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਪਤੇ ਬਾਛਾ ਹੀ ਦਸਮੀ ਕਬਿਓ ਬਾਚ ਬੇਂਦੀ ਚੋਬਈ ਅਮ੍ਰਿਤ ਰੋਹਾ ਦੇ ਰਚਾ ਪੂਰਨ ਹੋਏ ਜਿਤ ਕੀ ਚਾ ਤਬ ਜਰਨਨ ਮੰਨ ਰਹਿਆ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ हमरे दूठ सबे तुम कावो आबहा दे मोहे बचावो सुखी बसे मोरो परवारा सेवक सिख सबे करतारा मोर अच्छा ने कर दे करिए सब बैन प्रास करिए पूर्ण हो हमारी आशा तोर भजन की रहे प्यासा तुम तो छाड़ पे अवर ना त्याह जो अगर चाहो सो तुम दे पाऊ सेवक सिख हमारे तारी है चुन चुन सतरा हमारे मारी है। ਆਪਾ ਦੇ ਮੁਝੇ ਵਰਿਏ ਮਰਨ ਕਾਲ ਦਾ ਤਰਾਸਨ ਵਰਿਏ ਉਜੋ ਸਦਾ ਹਮਾਰੇ ਪਛਾਹ ਸ੍ਰੀ ਅਕਾਲ ਤੂਝੂ ਵਰਿਓ ਰਚਾ ਰਾਖਲੇ ਮੈ ਰਾਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਉਟਣ ਕੇ ਹੰਤਾ ਆਤਮਹੁ ਪਰਿਚਦਰ ਦਾ ਸੰਤਾ ਕਾਲ ਪਾਇ ਬ੍ਰਹਮਾ ਭਗਤ ਰਾ ਕਾਲ ਪਾਇ ਸ਼ਿਵ ਜੂ ਅਵਤਾਰ ਕਾਲ ਪਾਇ ਕ੍ਰਿਸ਼ਨ ਪ੍ਰਕਾਸ਼ ਸਗਲ ਤਾਲਤਾ ਕੀ ਆਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਤੋਂ ਲੋਕ ਸਵਾਰਾ ਨੰਮ ਤਰਹਿ ਤਾਹੇ ਹਮਾਰਾ ਜਵਨ ਕਾਲ ਸੰਯੁਗਤ ਬਣਾਇਓ ਦੇਵ ਤੈ ਦੇ ਜਸ਼ਨ ਉਪਜਾਇਓ ਆਦੰਤੇ ਕੇ ਅਵਤਾਰਾ ਹਸੋਈ ਗ੍ਰੂ ਸਮਝੋ ਹਮਾਰਾ ਨਾਮ ਸਗਾਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਿਨੇ ਆਪ ਸਵਾਰੀ ਸ਼ਿਵ ਫਲ ਕੋ ਸ਼ਿਵਣ ਜੁੜਦੀਓ ਸਦਰਨ ਕੋਪੜ ਮੋਬਦ ਕੀਓ ਖੜਕੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੇਂਡੀ ਤੇ ਪੁੰਚਰ ਸੂਲਾ ਸਾ ਫਰਗ੍ਰਪਾ ਦੜਕਰ ਸੂਲਾ ਸੰਤਾਂ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਤੇ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬ ਉਹ ਕਰਖ ਘਰਾ ਘਰ ਤਾਰਾ ਵਰ ਜਾ ਦਰਦ ਦਬਦੇ ਅਬਾਰਾ ਜਬ ਕਰਖ ਕਰਤ ਹੋਂ ਤਬ ਹੋ ਤਮ ਮਿਲਦ ਦੇ ਧਰ ਸਭ ਹੋਂ ਜਿਤੇ ਬਦਨ ਸਿਰ ਸਭ ਧਾਰੇ ਆਪ ਆਪਣੀ ਬੂਜ ਚਾਰੇ ਤੁਮ ਸਭ ਹੀ ਤੇ ਰਹਿਤ ਨਰਾਲਮ ਜਾਣਤ ਵੇ ਧਿਰ ਹਰਿਆਲਮ ਨਿਰੰਕਾਰ ਨਿਰਵਕਾਰ ਨੰਬ ਆਦ ਨੀਲ ਆਦ ਸੰਭੂ ਤਾਪਾ ਮੁੜ ਚਾਰਤ ਪਿਦਾ ਜਾਹੋ ਭੇਨ ਪਾਉਤ ਪਿਦਾ ਸਾਹੋ ਗਰਬਾਣਨ ਮੰਨਤ ਮਾ ਮੂਰਤ ਸੇਧਨਾ ਜਾਣਤ ਮਹਾਦੀਪ ਕਹਿਤ ਸਦਾ ਸਿਵ ਅੰਕਾਰਤਾ ਚਿੰਤ ਰਹੀ ਤੇਵ ਆਪ ਆਪਣੇ ਬੁਧਾਈ ਦੇ ਤੇ ਬਰਨਤ ਪੈਣ ਪੈਣ ਤੋ ਦਿੱਤੀ ਤੁਮਰਾ ਲਖਣ ਜਾਇ ਬਸਾਰਾ ਕਿਬਿਰ ਸਜਾ ਬਤਨ ਸੰਸਾਰਾ ਏਕੇ ਰੂਪਾ ਨੂੰ ਰੂਪਾ ਰੰਗ ਭੈਰਾ ਕਹੀ ਭੂਪਾਂਡ ਜਿਰਜ ਸੇ ਤਸਕੀਨੀ ਉਕਬਈ ਖਾਨ ਮੋਰ ਰਈ ਦਿਨੇ ਕਹਉ ਹੂਲ ਰਾਜਾ ਬੇਟਾ ਅਉ ਸਿਉਟੇ ਅ ਸੰਕਰ ਕੈਠਾ ਸਗਰੇ ਸੇਣ ਤਾਇ ਚੰਪਵ ਆਜ ਗਾਦ ਸੂਪ ਸਿਆਮਵ ਆਵਰਾ ਚਾਮੇ ਰਿਤਮ ਕਰੋ ਸਿਕਬਾਰਾ ਸਿਕਸ ਕਰੋ ਦੁਣ ਜਿਤੇ ਔੜਵਦਤ ਪਾਤਾ ਸਗਲ ਮਲੇਸ ਕਰੋ ਰਣ ਕਾਤਾ ਜੇ ਅਸਤ ਹੋਇ ਤਬ ਕਰਨਿ ਬਰੇ ਜਨ ਕੈ ਦੁੜ ਦੋਖ ਤਾ ਮਰੇ ਪਰ ਭਯੋਣ ਬਹੁ ਬਰੇ ਤਿਹਾਰੇ ਜਨ ਕੈ ਤੁਮ ਸੰਕਟ ਦਵਕਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਗੇ ਕਾਲ ਲਗਟਨਾ ਹੈ ਰੱਛਾ ਹੋਏ ਤਾਹ ਸਭ ਤਲਾ ਦੁੜ ਟਰੇ ਕਰੇ ਤਕ ਤਲਾ ਕਿਰਪਾ ਦੇ ਰਖ ਦੰਜਾਇਨ ਹਰੋ ਤਾਂ ਕੇ ਤਾਪ ਤਨ ਕਮੋ ਹਰੋ ਸਿਧ ਪਰਮੋ ਸਭ ਹੋਈ ਡੁੱਟ ਸਾਸ ਵਾ ਸਗਣਾ ਕੋਈ ਇੱਕ ਵਾਰ ਜਦ ਮੈਂ ਸੁਹਾਰਾ ਹਾਲ ਆਤੇ ਦਇ ਮਹਾਰਾ ਜਨਰ ਨਾਮ ਨਿਹਾਰੋ ਕਾ ਦਰਦ ਡੁੱਟ ਤੋਕ ਤੇ ਰਹਾ ਕੜਗ ਗੇਤ ਮੈਂ ਸਰਣ ਤੇ ਹਾਰੀ ਆਪ ਹਾਤੇ ਲਿਓ ਮਾਰੀ ਸਰਬ ਟੋਰ ਮੋ ਸਹਾਈ ਦੁਸ਼ਟ ਦੋਖ ਤੇ ਲੇ ਬਚਾਈ ਸਵੈਆ ਬਾਇ ਗਏ ਜਪੇ ਤੁਮਰੇ ਤਬ ਦੇਖੋ ਆਖ ਤਰੇ ਨੀ ਆਨਿਓ ਰਾਮ ਰਹੀਮ ਪ੍ਰਾਨ ਕਰਾਣਾ ਅਨੇਕ ਹੈ ਮਤੇ ਗਨਾ ਮੰਨਿਓ ਸਿਮਰਤ ਸਾਸਤਰ ਵੇਦ ਸਵੇ ਬਹੁ ਮੇਦ ਗਏ ਹਮੇ ਗਨਾ ਜਾਣਿਓ ਸ੍ਰੀ ਅਸਪਾਣ ਕਿਰਪਾ ਤੁਮਰੀ ਕਰ ਮੈ ਨਾ ਬਿਆ ਸਭ ਤੋਏ ਬਖਾਨਿਓ ਦੋਹਰਾ ਚਾਗਲ ਦਵਾਰ ਕੋ ਛਾੜ ਕੇ ਗਇਓ ਤੋਹਾਰੋ ਦਵਾਰ ਬਾਇ ਗਏ ਕਿਲਾਜ ਅਸ ਗੋਬਿੰਦਾਸ ਤੋਹਾਰ ਰਾਮ ਕਲੇਮਹ ਲਾਤੇ ਜਾਨ ਅੰਦ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ ਸਤ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿ ਸੇਤੀ ਮਨਵ ਜੀਆਂ ਵਾਧੀਆਂ ਰਾਗ ਰਤਨ ਪਰਿਵਾਰ ਪਰੀਆ ਸ਼ਬਦ ਗਾਵਣ ਆਈਆਂ ਸ਼ਬਦ ਉਹਦਾ ਗਾਓ ਹਰੀ ਕੇ RAM ਜਿਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੁਮ ਮਨ ਮੇਰੇ ਧੂਖ ਸਭ ਵਿਚਾਰ ਨਾਗੀ ਤਾਰੋ ਕਰੇ ਤੇਰਾ ਕਾਰਜ ਸਭ ਸਵਾਰ ਮਾ ਸ਼ਾਵਣਾ ਗਲਾ ਸਮਰਾਸwami ਸੋਪੋ ਮਨੋਂ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਗਿਆਨ ਆਹੀ ਕਰ ਤੇਰੇ ਘਰ ਦਾ ਤੇਰੇ ਸਭ ਕਿਸੈ ਜਿਦੇ ਸੋ ਪਾਵੇ ਸਦਾ ਸਿਮਰ ਸਦਾ ਹਦੇਰੇ ਨਾਮ ਮਨ ਵਸਾਵੇ ਰਾਮ ਜਨ ਕੇ ਮਨ ਵਸਿਆ ਆਵਾਜੇ ਸ਼ਬਦ ਸੁਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰੇ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਨ ਭੁੱਖਾ ਸਭ ਦੁਆਈਆਂ ਪਰ ਸ਼ਾਂਤ ਸੁਖਮਣ ਆਏ ਵਸਿਆ ਜਨ ਇੱਛਾ ਸਭ ਪੁਜਾਈਆਂ ਸਦਾ ਗੁਰ ਬਾਣ ਕੀ ਤਾ ਗੁਰੇਟਾ ਹੋ ਜੇ ਜੀ ਆਏ ਵੜਿਆਈਆ ਕਹੇ ਨਾਨਕ ਸੁਨੋ ਸੰਤੋ ਛੱਪ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਦਾ ਘਰਤ ਭਾਗੇ ਘਰਤ ਭਾਗੇ ਸ਼ਬਦ ਬਾਜੇ ਕੜਾ ਜਿਤ ਕਰ ਧਾਰਿਆ ਪੰਚ ਦੂਤ ਦਵਾਤ ਕੀਤੇ ਕਾਲ ਕੰਟ ਬਮਾਰਿਆ ਤੁਰ ਕਰਮ ਪਿਆਤ ਜਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈਸ ਕੋ ਆਤਿ ਦੁਤ ਪਰ ਅਣਹਦ ਵਾਜੇ ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਤਪ ਪਾਇਆ ਉਤਰੇ ਸਗਲ ਬਸੂਰੇ ਦੋਖ ਰੋਗ ਸੰਤਾਪਿ ਤਰੇ ਸੁਣੀ ਸੱਚੀ ਬਾਣੀ ਸੰਤ ਸਾਜਣਾ ਭੈ ਸਤਸੇ ਪੂਰੇ ਹੁਰਤੇ ਜਾਣੀ ਸੁਣ ਤੇ ਬਨੀਤ ਕਹ ਤੇ ਪਵਿੱਤ ਸਤਿਗੁਰ ਰਹਾ ਭਰਪੂਰੇ ਬਿਣਵੰਤ ਨਾਨਕ ਹੁਰ ਚਰਨ ਲਾਗੇ ਬਾਜੇ ਅਣਹਦ ਤੂਰੇ ਮਦਾਵਣੀ ਮਹੱਲਾ ਪੰਜਵਾ ਥਾਲ ਵਿਤਨ ਵਸਤੂ ਪਈਓ ਸਤ ਸੰਦੋਖ ਵਿਚਾਰੋ ਉਹ ਅਮਰਤ ਨਾਮ ठाकर का पयो जिसका सबसे उधारो जे को खावे जे को पहुंचे जिसका हो उधारो वस ये वस्त जिन्हें जाए नित नित राखो तारो तम संसार जरन लग तरिये सब नानक ब्रह्म प्रसारो श्लोक महला पंजमा देरा कीता जातो नाही मैनो जोग तो ही मैं निरगुण हरे को गुण नाही आपे दर्श पयो दर्श पे हमे राम तो सतगुर सजल मिलिया ਨਾਣਕ ਨਾਮ ਮਿਲੇ ਤਾਂ ਜੀਨਾ ਤਨ ਮੰਨ ਦੀਵੇ ਹਰਿਆ ਬਾਉੜੀ ਦਿੱਤੇ ਤੂ ਸਮਰਤ ਜਿੱਤੇ ਕੋਈ ਨਾ ਹੈ ਓਥੇ ਦੇਰੀ ਰਾਖ ਗਣੀ ਉਦਰ ਮਾਹੇ ਜਨਕੇ ਜੰਮਕੇ ਦੂਤ ਨਾਏ ਤੇਰੇ ਛੜ ਜਾਏ ਪਵ ਜਲ ਮਿਖਵਾ ਸਗਾ ਗੁਣ ਸ਼ਬਦੀ ਪਾਰ ਪਾਹੇ ਜਨ ਕੋ ਲੱਗੀ ਪਿਆਸ ਮ੍ਰਿਤ ਸੇਕਾ ਹੈ ਕਲ ਮੈਂ ਹਉ ਪੁੰਨ ਗੁਣ ਗੋਵਿੰਦਾ ਗਾਹੇ ਸਭ ਸੰਨ ਉਪਰ ਪਾਲ ਸਮਾਲਿਆ ਸਾਹੇ ਸਾਹੇ ਵਿਰਤਾ ਕੋਈ ਨਾ ਜਾਏ ਜੇ ਆਵੇ ਤਨ ਆਏ ਸਲੋਹ ਮਹਲਾ ਪੰਜਵਾ ਅੰਤਰਗੁਰ ਆराधना ਜੇਵਾ ਜਪੁਰਨਾਓ ਨੇਤਰੀ ਸਾਧਗੁਰ ਪੇਕਣਾ ਸਰਮਣੇ ਸੁਨਾ ਗੁਰਨਾਓ ਸਤਗੁਰ ਸੇਤੀ ਰਤਿਆ ਧਰਗੇ ਪਈ ਠਾਓ ਪਾਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਦ ਦੇ ਜਤ ਮੈ ਉਤਮ ਕਾਢੀਏ ਵਿਰਲੇ ਕੇਈ ਕੇ ਮਹਲਾ ਪੰਜਵਾ ਰੱਖੇ ਰਖਣ ਹਾਰਾ ਪਾਉ ਬਾਰਣ ਗੁਰ ਕੀ ਪੈਰੀ ਪਾਏ ਕਾ ਸਵਾਰਣਾ ਵਾ ਆਮ ਦਿਆਲ ਵਣੋਣਾ ਵਿਚਾਰਨ ਆਜ਼ਾਦ ਜਨਾ ਕੇ ਸੰਗ ਭਗ ਜੜ ਤਾਰਨ ਸਾਖਤ ਅਨੰਦ ਗਦੁਸ਼ਕਿਨ ਮਾਇ ਬਤਾਰਨ ਤੇ ਸਾਹਿਬ ਕੀ ਟੀਕ ਨਾਨਕ ਮਣਿ ਮਾਇ ਜਿ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤੇ ਸਾਹਿਬ ਕੀ ਟੀਕ ਨਾਨਕ ਮਣਿ ਮਾਇ ਜਿ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ